ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ, ਆਸ ਕਰਦੇ ਹਾਂ ਮੇਰੇ ਭੈਣ ਭਰਾ ਵੀ ਵਧੀਆ ਸਾਰੇ ਠੀਕ ਹੋਣਗੇ। ਤੇ ਸ਼ਾਮ ਦਾ ਹੋ ਗਿਆ ਜੀ ਟਾਈਮ, 6:30 ਹੋਣ ਵਾਲੇ ਆ। ਤੇ ਅੱਜ ਨਾ ਮੇਰਾ ਮੂਡ ਠੀਕ ਨਹੀਂ, ਬਸ ਕੁਛ ਤਾਂ ਘਰੇ ਗੈਸਟ ਆਏ ਸੀਗੇ, ਕੁਛ ਸਰੀਰ ਜਿਹਾ ਨਾ ਟੁੱਟੀ ਟੁੱਟੀ ਜਾਂਦਾ, ਸਿਰ ਵੀ ਬਹੁਤ ਦੁਖੀ ਜਾਂਦਾ ਤੇ ਜੋੜ ਜਾੜ ਸਾਰੇ ਦੁਖੀ ਜਾਂਦੇ ਆ। ਤੇ ਆਪਾਂ ਹਲੇ ਬੈਠੇ ਹੀ ਆ ਇੱਧਰ ਅੰਦਰ ਹੀ, ਏਸੀ ਚੱਲੀ ਜਾਂਦਾ, ਸਬਜ਼ੀ ਬਣਾਉਣੀ ਆ ਤੇ ਸਹਿਜ ਬੈਠਾ ਟੀਵੀ ਲਾਈ। ਹੋਰ ਬਸ ਵਧੀਆ ਠੀਕ ਠਾਕ ਹੈ ਜੀ, ਹੈ ਨਾ। ਦਿਨ ਅੱਜ ਹੈਗਾ ਜੀ ਸੰਡੇ ਦਾ। ਕਣੀ ਤਾਂ ਅੱਜ ਕੰਮ ਹੀ ਇੰਨੇ ਸੀਗੇ, ਸਾਰੇ ਪੋਚੇ ਪੂਚੇ ਲਾਏ, ਕੱਪੜੇ ਹੋ ਗਏ ਧੋਣ ਵਾਲੇ ਤੇ ਕੁਛ ਗੈਸਟ ਆ ਗਏ ਘਰੇ, ਪੈਣ ਬਹਿਣ ਜਿਹਾ ਨਹੀਂ ਹੋਇਆ ਟਾਈਮ ਨਾਲ, ਉਹਦੇ ਕਰਕੇ ਇੱਦਾਂ ਹੋ ਗਿਆ ਮੈਨੂੰ ਲੱਗਦਾ। ਮੈਂ ਬਲੌਗ ਸ਼ੁਰੂ ਕਰਤਾ, ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ। ਆ ਵੀ ਲੈ ਕੇ ਬੰਦ ਕਰ ਦੇ ਟੀਵੀ।
ਟੀਵੀ ਬੰਦ ਕਰ।
ਆਹ ਡਸਟਬਿਨ 'ਚ ਲੱਗੀ।
ਮੈਂ ਬਾਹਰ ਕੀ ਲੈ ਕੇ ਲੁੱਕੇ ਚੱਲਣਾ ਗਾ, ਚੁੰਨੀ ਵਗੈਰਾ।
ਕੁਛ ਨਹੀਂ ਚੱਕਣਾ, ਉਹ ਭਾਂਡੇ ਧੋ ਦੇ ਤੂੰ, ਲਾਈਟ ਛੱਡਿਆ ਰਸੋਈ ਵਾਲੀ।
ਹਾਂਜੀ।
ਚੱਲ, ਮੈਂ ਆਉਣੀ, ਬਾਰੀ ਖੋਲ੍ਹ ਆਪਣੀ।
ਹਾਂ, ਖੋਲ੍ਹ ਕੇ ਆਉਣਾ।
ਸਹਿਜ ਖੇਡੀ ਜਾਂਦਾ ਬਾਲ ਨਾਲ। ਹੁਣ ਬਿੰਦ ਕੁ ਇਸ ਵੇਲੇ ਮੌਸਮ ਠੰਡਾ ਹੁੰਦਾ, ਚੱਲ ਬਾਹਰ ਖੇਡ ਲਈਏ। ਤੇ ਆਹ ਨਾ ਦੋ ਗਮਲੇ ਜੀ ਆਪਾਂ ਇੱਥੇ ਰੱਖਤੇ ਇੱਧਰ, ਬਾਕੀ ਤਾਂ ਸਾਰੇ ਗਮਲੇ ਆਪਾਂ ਉੱਧਰ ਮਗਰਲੇ ਵਿਹੜੇ 'ਚ ਰੱਖੇ ਹੁੰਦੇ ਆ। ਆਹ ਤਾਂ ਬੂਟੀ ਜੀ ਇੱਦਾਂ ਇਹਨੇ ਹੋਣਾ, ਇਹ ਫੁੱਲ ਕੱਢ ਲੂਗਾ। ਇਹ ਉਹ ਪਤਾ ਨਹੀਂ ਕੀ ਹੈ, ਉਹ ਐਂ ਵਧੀ ਜਾਂਦਾ ਤਾਂ ਹੀ ਇਹਨੂੰ ਵੇਲ ਜਿਹੀ ਦੀ ਤਰ੍ਹਾਂ ਹੀ ਆ। ਤੇ ਆਹ ਸਦਾਬਹਾਰ ਦੇ ਬੂਟੇ ਆ, ਇੱਧਰ ਬਹੁਤ ਉੱਗੇ ਪਏ ਆ ਸੀ, ਤੁਹਾਨੂੰ ਦਿਖਾਉਣੇ ਆ ਜ਼ੂਮ ਕਰਕੇ। ਆਹ ਸੀ ਜੀ, ਤੇ ਇੱਧਰ ਆ ਸੀ। ਇਹ ਅਸੀਂ ਮੇਰੀ ਭੈਣ ਕੇ ਪਿੰਡੋਂ ਲੈ ਕੇ ਆਏ ਸੀਗੇ।
ਇਹ ਦੁਕਾਨ ਦਾ ਬਾਰ ਸਹਿਜ ਖੋਲ੍ਹ ਆਇਆ। ਤੇ ਬਸ ਹੁਣ ਸਮਾਨ ਰੱਖਣ ਵਾਲਾ ਰਹਿ ਗਿਆ ਜੀ, ਤਕਰੀਬਨ ਸਾਰੇ ਕੰਮ ਹੋ ਗਏ ਆ ਤੇ ਉਹ ਵੀ ਬਸ ਇੱਕ ਅੱਧੇ ਦਿਨ ਤੇ ਰੱਖਦੇ ਆ। ਕੰਮ ਤਾਂ ਇੰਨੇ ਆ ਜੀ, ਬਸ ਤੁਹਾਡੇ ਭਾਜੀ ਦਾ ਹੀ ਨਹੀਂ ਟਾਈਮ ਲੱਗਿਆ, ਨਹੀਂ ਤਾਂ ਆਪਾਂ ਰੱਖ ਹੀ ਦਿੰਦੇ। ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ। ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ, ਫਿਰ ਮੈਂ ਕਿਹਾ ਚਲੋ ਪਾਠ ਕਰਾ ਕੇ ਤੇ ਸਮਾਨ ਬਾਅਦ 'ਚ ਰੱਖ ਦਿਆਂਗੇ। ਤੇ ਚਲੋ ਮੈਂ ਕਿਹਾ ਨਵਾਂ ਕੰਮ ਸ਼ੁਰੂ ਕਰਨਾ, ਦੂਜੀ ਵਾਰ ਆਪਾਂ ਪਰਮਾਤਮਾ ਦਾ ਨਾਂ ਲੈਣਾ ਜ਼ਰੂਰੀ ਹੈ। ਤੇ ਸਵੇਰੇ ਸਵੇਰੇ ਕਰਾ ਦਿਆਂਗੇ, ਦੁਪਹਿਰੇ ਤਾਂ ਬਾਹਲੀ ਧੁੱਪ ਹੋ ਜਾਂਦੀ, ਨਾਲੇ ਗਰਮੀ ਹੋ ਜਾਂਦੀ ਹੈ। ਤੇ ਮੇਰੇ ਸਿਸਟਰ ਆਉਣਗੇ ਤੇ ਫਿਰ ਆਪਾਂ ਕਰਵਾ ਦਿਆਂਗੇ। ਉਹ ਨਾ ਬਿਜੀ ਸੀਗੇ ਹਲੇ, ਇੱਕ ਤਾਂ ਬੱਚਿਆਂ ਦੇ ਪੇਪਰ ਸੀਗੇ ਹੋ ਰਹੇ ਤੇ ਇੱਕ ਉਹ ਵੱਡੀਆਂ ਕਲਾਸਾਂ ਵਾਲਿਆਂ ਦੇ ਪੇਪਰ ਤੁਹਾਨੂੰ ਪਤਾ ਜੀ ਲੇਟ ਹੀ ਹੁੰਦੇ ਹੈ ਨਾ। ਇੱਕ ਫਿਰ ਹਾਲੇ ਤੂੜੀ ਤਾੜੀ ਬਣਾਈ ਜਾਂਦੇ ਸੀ, ਕਣਕ ਕੁਣਕ ਨਹੀਂ ਸਾਂਭੀ ਸੀਗੀ ਤੇ ਭਾਜੀ ਉਹਨਾਂ ਕੋਲ ਵੀ ਮਸ਼ੀਨ ਹੈਗੀ, ਉਹਦੇ ਕਰਕੇ। ਤੇ ਉਹ ਫਿਰ ਜਿਸ ਦਿਨ ਆਉਣਗੇ, ਉਹ ਟਾਈਮ ਹੋਇਆ ਉਹਨਾਂ ਦਾ, ਉਹਦੇ ਆਏ ਤਾਂ ਫਿਰ ਆਪਾਂ ਬਸ ਕਰਵਾ ਦਾਂਗੇ। ਹੋਰ ਵਧੀਆ ਜੀ, ਠੀਕ ਠਾਕ ਆ। ਵਾਹਿਗੁਰੂ ਦੀ ਕਿਰਪਾ ਨਾਲ ਜੋ ਆਈ ਚਲਾਈ ਚੱਲੀ ਜਾਂਦੀ ਹੈ, ਦਿਨ ਕੱਟੀ ਹੋਈ ਜਾਂਦੀ ਹੈ, ਬਸ ਵਧੀਆ ਜੀ। ਬਾਕੀ ਗਰਮੀ ਵਿੱਚ ਬਹੁਤ ਬੁਰਾ ਹਾਲ ਹੈ। ਤੇ ਅੱਜ ਤੁਹਾਡੇ ਭਾਜੀ ਨਾਲੇ ਗੱਡੀ ਠੀਕ ਕਰਾ ਕੇ ਲਿਆਏ ਆ, ਥੋੜ੍ਹੀ ਪ੍ਰੋਬਲਮ ਜਿਹੀ ਹੋ ਗਈ ਸੀ ਆਪਣੀ ਗੱਡੀ ਨੂੰ, ਸੱਟ ਵੱਜ ਗਈ ਸੀ, ਅੱਜ ਠੀਕ ਕਰਾ ਕੇ ਲਿਆਂਦੀ ਹੈ। ਤੇ ਇੱਕ ਬਸ ਘਰ 'ਚ ਗੈਸਟ ਆ ਗਏ ਤੇ ਉਹਦੇ ਕਰਕੇ ਸਰੀਰ ਜਿਹਾ ਸੈੱਟ ਨਹੀਂ ਹੈਗਾ ਬਸ। ਹੋਰ ਚਲੋ, ਕੰਮ ਕਾਜ ਤਾਂ ਚੱਲੀ ਜਾਂਦੇ ਹੀ ਰਹਿੰਦੇ ਆ। ਹੁਣ ਇਹ 2.5, 2.25 ਮੀਟਰ ਦੀ ਆ।
10 ਕੰਘੇ ਦੇ ਜੋੜੇ ਨਾਲ।
10 ਕੰਘੇ ਤਾਂ 10 ਕੁ ਇੰਚ ਦਾ ਕੰਘਾ ਹੁੰਦਾ।
ਸਾਡੀ ਕਲਾਸ ਦੇ ਜਵਾਕ ਨਾ ਅੱਧਾ ਮੀਟਰ ਦੀ ਪੱਗ ਬੰਨ੍ਹ ਕੇ ਆਉਂਦੇ ਆ, ਅੱਧੇ ਮੀਟਰ ਦੀ।
ਉਹ ਤਾਂ ਕਮਲੇ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਹੋ ਗਈ ਆ, ਸਹਿਜ ਹੋ ਗਿਆ ਰੈਡੀ, ਗੁਰਦੁਆਰੇ ਜਾ ਆਏ ਸਹਿਜ ਤੇ ਸਹਿਜ ਦਾ ਡੈਡੀ। ਹੁਣ ਜਾ ਰਿਹਾ ਸਹਿਜ ਸਕੂਲ ਨੂੰ। ਸਹਿਜ, ਬੁਲਾਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੁਸੀਂ ਸਿਰ ਫੜਿਆ, ਕੀ ਗੱਲ?
ਸਿਰ ਫੜਿਆ ਨਹੀਂ।
ਫੜਿਆ ਨਹੀਂ। ਤੇ ਹੋ ਗਏ ਜੀ 7:25, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, 7:30 ਵੈਨ ਆਉਂਦੀ ਸਹਿਜ ਦੀ। ਤੇ ਸਵੇਰ ਦਾ ਆਪਾਂ ਨਾਸ਼ਤਾ ਬਣਾ ਲਿਆ, ਸਹਿਜ ਦਾ ਵੀ ਖਾ ਲਈ ਸਹਿਜ ਨੇ ਪਰੌਂਠੀ। ਤੇ ਚੱਲਾ ਬਸ ਸਹਿਜ ਸਕੂਲ।
ਦਸਤਾਰ ਥੋੜ੍ਹੀ ਹੈ ਤੇ ਅਸੀਂ ਕਿਹਾ ਵੀ ਛੋਟੀ ਹੈ ਕਿ ਨਹੀਂ ਮੰਮੀ, ਇਹਨੂੰ ਹੋਰ ਵੱਡੀ ਕਰੋ, ਨਾਲ ਇਹਦੇ ਕੱਪੜਾ ਹੋਰ ਲਾਓ ਵੀ ਤੇ ਇੱਥੇ ਹੋਰ ਗੇੜੇ ਆਇਆ ਕਰਨ। ਤੇ ਕਮੈਂਟ ਕਰਕੇ ਦੱਸਿਓ ਵੀ ਸਹਿਜ ਦੀ ਦਸਤਾਰ ਕਿਵੇਂ ਦੀ ਵੱਜਦੀ ਆ। ਮੈਂ ਆਪ ਹੀ ਬੰਨ੍ਹਦੀ ਹੁੰਦੀ ਆ। ਇੱਧਰ ਹੋਈ ਸਹਿਜ, ਇੱਧਰ ਰੋਸ਼ਨੀ। ਇੱਧਰ ਆ ਯਾਰ, ਇੱਧਰ ਤਾਂ ਹਨੇਰਾ ਬੜਾ ਪੈਂਦਾ। ਇੱਥੇ ਆ ਜਾ, ਇੱਥੇ ਇੱਕ ਮਿੰਟ। ਅਸੀਂ ਕਮੈਂਟ ਕਰਕੇ ਦੱਸਿਓ ਵੀ ਇਹਦੀ ਦਸਤਾਰ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤੇ ਮੈਂ ਆਪ ਹੀ ਬੰਨ੍ਹਦੀ ਹੁੰਦੀ ਹਾਂ, ਮੈਂ ਕਦੇ ਬੰਨ੍ਹੀ ਬੁੰਨੀ ਤਾਂ ਹੈ ਨਹੀਂ ਗੀ। ਤੇ ਪਰ ਹੁਣ ਸਵਾ ਕੁ ਮਹੀਨਾ, ਡੂਢ ਮਹੀਨਾ ਹੋ ਗਿਆ, ਅਪ੍ਰੈਲ ਦਾ ਜਾਣ ਲੱਗਾ ਸਹਿਜ ਸਕੂਲ, ਉਦੋਂ ਦੀ ਮੈਂ ਹੀ ਬੰਨ੍ਹਦੀ ਹਾਂ। ਤੇ ਪਰ ਅਸੀਂ ਬੰਨ੍ਹ ਲੈਂਦੇ ਹਾਂ।
ਡੈਡੀ, ਬੈਗ ਲੈ ਕੇ ਚੱਲੋ, ਅੱਜ ਚੱਲੀਏ।
ਚਲੋ ਚੱਕੋ, ਚਲੋ ਫਿਰ ਬਾਏ ਕਰ ਜੋ।
ਬਾਏ।
ਚੱਕੋ ਬੈਗ।
Bye, love you, bye bye.
ਤੁਸੀਂ ਤਾਂ ਪੈ ਗਿਆ ਡੈਡੀ ਤਾਂ।
ਨਹੀਂ ਡੈਡੀ, ਬੈਗ ਚੱਕ ਕੇ ਲਿਆਉਣਾ।
ਬੈਗ ਰੈਡੀ ਹੈ ਜੀ ਸਹਿਜ ਦਾ। ਚਲੋ ਜੀ, ਸਹਿਜ ਨੂੰ ਜਾਂਦੇ ਆ ਚੜ੍ਹਾਉਣ ਤੇ ਡੈਡੀ ਬੈਗ ਲੈ ਕੇ ਬੈਗ। Bye bye. ਚਲੋ ਜੀ, ਸਹਿਜ ਗਿਆ ਸਕੂਲ ਤੇ ਆਪਣੀ ਹੋ ਗਿਆ ਕੰਮ ਸਵੇਰ ਦੇ। ਬਸ ਰੋਟੀ ਖਾਂਦੇ ਆ। ਆਪਾਂ ਉੱਠਦੇ ਹੁੰਦੇ ਹਾਂ ਸਵੇਰੇ 4:30 ਵਜੇ ਤੇ 6 ਵਜੇ ਨੂੰ ਪੋਚਾ ਪੂਚਾ ਤਾਂ ਆਪਾਂ ਲਾ ਹੀ ਦਿੰਦੇ ਆਂਗੇ। ਜਲਦੀ ਜਲਦੀ ਕੰਮ ਨਿਬੇੜਦੇ ਹੁੰਦੇ ਆਪਾਂ। ਬਸ ਹੁਣ ਮੈਂ ਪਾਠ ਕਰਨਾ ਤੇ ਪਾਠ ਕਰਕੇ ਤੇ ਫਿਰ ਆਪਾਂ ਰੋਟੀ ਖਾਂਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ। ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਨਾਲੇ ਤੁਸੀਂ ਦੱਸਿਓ ਜੀ ਸਹਿਜ ਦੀ ਦਸਤਾਰ ਤੁਹਾਨੂੰ ਕਿਵੇਂ ਲੱਗੀ ਬੰਨ੍ਹੀ ਵੀ। ਮੈਂ ਪਹਿਲਾਂ ਕਦੇ ਕਿਸੇ ਦੀ ਦਸਤਾਰ ਨਹੀਂ ਬੰਨ੍ਹੀ ਕਿਸੇ ਬੱਚੇ ਦੇ ਕਦੇ ਵੀ ਉੱਥੇ, ਤੇ ਪਿੰਡ ਵੀ ਸਾਡੇ ਵੀ ਪਹਿਲਾਂ ਵੀਰੇ ਵਰਗੇ ਨਹੀਂ ਬੰਨ੍ਹਦੇ ਹੁੰਦੇ ਸੀਗੇ। ਤੇ ਹੁਣ ਵੱਡੇ ਬ੍ਰਦਰ ਦਾ ਅੰਮ੍ਰਿਤ ਛਕਿਆ ਵਾ ਤੇ ਹੁਣ ਤਾਂ ਫਿਰ ਉਹ ਦਸਤਾਰ ਹੀ ਬੰਨ੍ਹਦਾ। ਤੇ ਉਹ ਮੇਰੀਆਂ ਭਤੀਜੀਆਂ ਵੀ ਇਹਦੇ ਨਾਲ ਹੀ ਛੇਵੀਂ ਕਲਾਸ 'ਚ, ਤੇ ਉਹ ਵੀ ਦਸਤਾਰ ਹੀ ਬੰਨ੍ਹ ਕੇ ਆਉਂਦੀਆਂ। ਫਿਰ ਉਹ ਤਾਂ ਹੁਣ ਜਾਂਦਾ, ਉਹਨੂੰ ਹੋ ਗਏ 6-7 ਸਾਲ ਅੰਮ੍ਰਿਤ ਛਕੇ ਨੂੰ, ਤੇ ਉਹ ਤਾਂ ਹੁਣ ਬੱਚਿਆਂ ਨੂੰ ਸਿਖਾ ਵੀ ਰੱਖਿਆ ਤੇ ਬੰਨ੍ਹਦੇ ਵੀ ਹੈਗੇ ਆਪ ਵੀ। ਤੇ ਸਾਰੇ ਬੱਚੇ ਸਾਡੇ ਉੱਥੇ ਵੀ ਐਂ ਪਟਕੇ ਬੰਨ੍ਹ ਕੇ ਜਾਂਦੇ, ਛੋਟੇ ਵੀ ਤੇ ਵੱਡੇ ਦਸਤਾਰਾਂ ਬੰਨ੍ਹਦੇ ਆ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and ਇੱਥੇ ਹੀ। ਤੁਹਾਨੂੰ ਕੱਲ੍ਹ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੇ ਵੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ।
ਤੇ ਗਰਮੀ ਬਹੁਤ ਹੋ ਗਈ ਜੀ। ਤੇ ਅੱਜ ਸਵੇਰੇ ਮੈਂ ਬਸ ਪੇਨ ਕਿਲਰ ਲੈ ਕੇ ਉੱਠੀ ਹਾਂ ਤੇ ਬਹੁਤ ਜ਼ਿਆਦਾ ਸਿਰ ਦੁਖ ਰਿਹਾ। ਆਹ ਚੀਜ਼ ਮੇਰੀ ਬਹੁਤ ਦੁਖੀ ਜਾਂਦੀ, ਕੋਈ ਹਾਲ ਨਹੀਂ। ਮਤਲਬ ਕੱਲ੍ਹ ਦੱਸਿਆ ਹੀ ਸੀ ਨਾ, ਗੈਸਟ ਆ ਗਏ ਸੀ ਘਰੇ ਤੇ ਇੱਕ ਬਸ ਵੀ ਪੈਣ ਬਹਿਣ ਜਿਹੇ ਦਾ ਸਿਸਟਮ ਉਹ ਹੋ ਜਾਂਦਾ। ਤੇ ਹੁਣ ਸਵੇਰੇ ਗੋਲੀ ਲੈ ਕੇ ਫਿਰ ਸਾਰੇ ਕੰਮ ਕੀਤੇ, ਰੋਟੀ ਰੂਟੀ ਬਣਾਈ ਆ ਹੁਣ। ਤੇ ਐਵੇਂ ਦਾ ਬਸ ਸਰੀਰ ਕੰਮ ਨਹੀਂ ਕਰਦਾ, ਵੀਕਨੈਸ ਜਿਹੀ ਹੋਈ ਪਈ ਗਰਮੀ ਦਾ ਕਰਕੇ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ। ਪਲੀਜ਼ ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਪਲੀਜ਼ ਪਲੀਜ਼। ਛੋਟੀ ਜਿਹੀ ਰਿਕੁਐਸਟ ਆਪਦੀ ਭੈਣ ਦੀ ਮੰਨੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੁਰੂ ਕਰਕੇ ਵੀਡੀਓ ਨੂੰ ਐਂਡ ਤੱਕ ਸਾਰੀ ਵੇਖਿਆ ਕਰੋ ਜੀ, ਠੀਕ ਹੈ ਨਾ ਜੀ? ਵੇਖਦੇ ਤਾਂ ਤੁਸੀਂ ਬਹੁਤ ਹੋ ਤੇ ਪਰ ਤੁਸੀਂ ਲਾਈਕ ਸ਼ੇਅਰ ਨਹੀਂ ਕਰਦੇ, ਨਾ ਕਮੈਂਟ ਕਰਦੇ, ਪਲੀਜ਼ ਜ਼ਰੂਰ ਕਰਿਆ ਕਰੋ। ਤੇ ਚਲੋ ਜੀ ਫਿਰ ਓਕੇ, ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਹਾਂਜੀ, ਸੱਚ ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣਾ ਭੁੱਲ ਗਈ। ਫੇਸਬੁੱਕ ਤੇ ਵੀ ਆਪਣਾ ਪੇਜ ਹੈ ਜੀ ਚੜ੍ਹਦੀ ਕਲਾ ਨਾਂ ਤੇ, ਇੰਸਟਾਗ੍ਰਾਮ ਤੇ ਵੀ ਆਪਣਾ ਆਈਡੀ ਹੈਗੀ ਹੈ ਜੀ, ਚੜ੍ਹਦੀ ਕਲਾ ਦੇ ਨਾਂ ਤੇ ਹੀ ਹੈ ਤੇ ਸੁਖਵੀਰ ਕੌਰ। ਤੇ ਫੇਸਬੁੱਕ ਤੇ ਵੀ ਚੜ੍ਹਦੀ ਕਲਾ ਦੇ ਨਾਂ ਤੇ ਹੀ ਹੈ, ਉੱਥੇ ਵੀ ਸੁਖਵੀਰ ਕੌਰ ਤੇ ਆਪਣੇ ਸਾਹਿਬ ਦੀ ਪਿੱਕ ਲੱਗੀ ਹੋਈ ਹੈ। ਤੇ ਪਲੀਜ਼ ਤੁਸੀਂ ਉੱਥੇ ਵੀ ਫੋਲੋ ਕਰਿਆ ਕਰੋ, ਠੀਕ ਹੈ ਜੀ। ਤੇ YouTube ਨੂੰ ਤੁਸੀਂ ਫੋਲੋ ਕਰਦੇ ਆ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਫੋਲੋ ਕਰਿਆ ਕਰੋ, ਠੀਕ ਹੈ ਜੀ। ਚਲੋ ਓਕੇ ਜੀ, ਬਾਏ ਬਾਏ।